ਕਿ ਸਾਹਨੇਵਾਲ ਸਾਡੇ ਰਾਵਣ ਦਾ ਪੁਤਲਾ ਫੂਕ ਰਹੇ ਨੇ ਤੇ ਇੱਥੇ ਇਤਿਹਾਸ ਉਲਟ ਹੋਇਆ ਵੀ ਇੱਥੇ ਇਹਦੀ ਪੂਜਾ ਹੋ ਰਹੀ ਹੈ।
ਹੂੰ ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਦੋਸਤੋ, ਇੱਥੇ ਰਾਵਣ ਦੀ ਜਿਹੜੀ ਹੈ ਉਹ ਪੂਜਾ ਕੀਤੀ ਜਾਂਦੀ ਹੈ। ਇੱਥੇ ਰਾਵਣ ਦਾ ਮੰਦਿਰ ਬਣਿਆ, ਉੱਥੇ ਰਾਵਣ ਦੀ ਮੂਰਤੀ ਬਣੀ ਹੈ। ਇੱਥੋਂ ਦੀ ਮੰਨਤਾ ਇਹ ਹੈ ਕਿ ਇੱਥੇ ਕੋਈ ਵੀ ਦੁਸ਼ਹਿਰੇ ਵਾਲੇ ਦਿਨ ਇੱਥੇ ਮੱਥਾ ਟੇਕ ਕੇ ਜਾਂਦਾ, ਲੋਕ ਆਪਣੇ ਘਰਾਂ ਦੇ ਵਿੱਚ ਰਾਵਣ ਦੀ ਪੂਜਾ ਕਰਦੇ ਤਾਂ ਉਹਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਰਵਿੰਦਰ ਜੀ, ਜਿਵੇਂ ਕਿ ਅੱਜ ਦੇ ਦਿਨ ਦੁਸ਼ਹਿਰੇ ਵਾਲੇ ਦਿਨ ਰਾਵਣ ਨੂੰ ਫੂਕਿਆ ਜਾਂਦਾ, ਪਟਾਕੇ ਲਗਾ ਕੇ, ਅੱਗ ਲਗਾ ਕੇ, ਪਿੰਡ ਪਾਇਲ ਦੇ ਵਿੱਚ ਕੀ ਮਤਲਬ ਕਿਵੇਂ ਫੂਕਿਆ ਜਾਂਦਾ ਜਾਂ ਕਿੱਦਾਂ ਨਹੀਂ?
ਨਹੀਂ, ਆਪਾਂ ਆਪਾਂ ਹਲਕੀ ਅਗਨੀ ਦਿੰਦੇ ਆ। ਜੋ ਉਹਨਾਂ ਦਾ ਸੰਸਕਾਰ ਟਾਈਮ ਹੁੰਦਾ, ਉਹ ਸੰਸਕਾਰ ਵਿਧੀ ਪੂਰੀ ਕਰਦੇ ਆ ਆਪਾਂ। ਉਹਨਾਂ ਨੂੰ ਬਲੀ ਵੀ ਦਿੱਤੀ ਜਾਂਦੀ ਹੈ ਬਕਾਇਦਾ ਬੱਕਰੇ ਦੀ ਤੇ ਸ਼ਰਾਬ ਦੀ ਬੋਤਲ ਦੀ।
ਅੱਜ?
ਹਾਂਜੀ ਹਾਂ, ਬੱਕਰੇ ਦਾ ਹਲਕਾ ਕੰਨ ਕੱਟ ਕੇ ਦੋ ਤਿੰਨ ਡ੍ਰੌਪ ਦੇ ਦਿੰਦੇ ਆਪਾਂ, ਮਾਰਦੇ ਨਹੀਂ।
ਹੂੰ ਹੂੰ ਹਾਂ,
ਅਸੀਂ ਇਸ ਕਰਕੇ ਆਏ ਆ ਵੀ ਅਸੀਂ ਫੂਕਣ ਵਾਲੇ ਪਾਸੇ ਨਹੀਂ ਜਾਣਾ, ਅਸੀਂ ਪੂਜੇ ਵਾਲੇ ਪਾਸੇ ਜਾਣਾ, ਵੀ ਸਾਨੂੰ ਇਹ ਸਹੀ ਲੱਗਿਆ।
ਅੱਛਾ, ਤੁਸੀਂ ਪਹਿਲਾਂ ਦੱਸੋ ਕਿਹੜੇ ਧਰਮ ਦੇ? ਮੈਂ ਸੌਰੀ, ਮੈਂ ਪੁੱਛਣਾ ਨਹੀਂ ਚਾਹੁੰਦਾ।
ਮੈਂ ਸਿੱਖ ਧਰਮ ਨੂੰ ਬਿਲੋਂਗ ਕਰ, ਸਿੱਖ ਧਰਮ ਨੂੰ।
ਸਿੱਖ ਧਰਮ। ਔਰ ਤੁਸੀਂ ਇਹ ਮਤਲਬ ਇੱਧਰ ਦੇਖਣ ਆਏ ਹੋ ਵੀ ਕੀ ਹੋ ਰਿਹਾ?
ਮੈਂ ਦੇਖਣ ਆਇਆ ਤੇ ਮੈਂ ਮੈਂ ਕਿਹਾ ਵੀ ਮੈਂ ਚਰਨ ਸਪਰਸ਼ ਕਰਕੇ ਆਉਂਗਾ ਅੱਜ।
पंडित जी, ये भी बोलते हैं कि इसको तोड़ने की कोशिश करी गई, फिर वो टब्बर परिवार ही नहीं बचा।
हाँ, वो इधर का ये पायल का या चौधरी परिवार का, उसको तोड़ दिया, इसी कोशिश क्या करी, तोड़ दिया।
अच्छा, हम्म
फिर उसको उसको अंत हो गया,
ਆਇਆ ਬਸ ਇਹਨਾਂ ਦੀ ਬਹੁਤ ਵਧੀਆ ਸਾਨੂੰ ਇਹ ਲੱਗੀ ਕਿ ਜਿਹੜੀ ਇਹਦੀ ਪੂਜਾ ਕਰਦੇ ਨੇ, ਇਦੋਂ ਬੜੀ ਕੋਈ ਉਹ ਨਹੀਂ। ਸਾਨੂੰ ਐ ਲੱਗਦਾ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਤਾਂ ਪੂਜਾ ਕਰ ਰਿਹਾ।
बहुत बुरी हालत हुई उसको। उसको महसूस हो गया अब से गलती होगी, गलती भी मांगी आ गए, फिर दोबारा बनवाए हैं।
ਤੇ ਉਹ ਮੈਨੂੰ ਸਹੀ ਲੱਗਿਆ ਵੀ ਇਹ ਫੂਕਣਾ ਗਲਤ ਹੈ। ਇੱਕ ਤੁਸੀਂ ਵਿਦਵਾਨ ਨੂੰ ਫੂਕ ਰਹੇ ਹੋ, ਐਡਾ ਪੜ੍ਹਿਆ ਲਿਖਿਆ ਹੋ।
ਇਹ ਕੀ ਲੱਗਦਾ ਨਹੀਂ ਮਾੜਾ ਮੋਟਾ ਇਤਿਹਾਸ ਬਦਲ ਕੇ ਧਰ ਦਿੱਤਾ ਹੋਵੇ ਜੀ ਇਹਨਾਂ ਨੇ?
और बलवान, शक्तिशाली, ज्ञानी, बहुत कुछ है, हजार हजारों गुण है। इसी इसे संतान की प्राप्ति होती है।
ਇਹ ਮੂਰਤੀ ਹੈਗੀ ਆ ਜੀ ਅਪਰੋਕਸੀਮੇਟ ਤੇਰਾਂ ਚੌਦਾਂ ਸਾਲ ਪੁਰਾਣੀ। ਜਿਹੜੀ ਓਰੀਜਨਲ ਮੂਰਤੀ ਆ, ਉਹ ਵਿੱਚ ਹੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਅੱਜ ਜਿਹੜਾ ਹੈ ਦੁਸ਼ਹਿਰੇ ਦਾ ਦਿਨ ਹੈ ਤੇ ਦੋਸਤੋ ਦੁਸ਼ਹਿਰੇ ਦੇ ਦਿਨ ਨੂੰ ਅਸੀਂ ਦਰਸਾਉਂਦੇ ਹੋਏ ਅਸੀਂ ਪਹੁੰਚੇ ਹਾਂ ਪਿੰਡ ਪਾਇਲ ਦੇ ਵਿੱਚ। ਜਿਵੇਂ ਕਿ ਇਸ ਪਿੰਡ ਦੀ ਬਹੁਤ ਹੀ ਮਸ਼ਹੂਰ ਗਾਥਾ ਜਿਹੜੀ ਹੈ, ਇੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਦੋਸਤੋ, ਇੱਥੇ ਰਾਵਣ ਦੀ ਜਿਹੜੀ ਹੈ ਉਹ ਪੂਜਾ ਕੀਤੀ ਜਾਂਦੀ ਹੈ। ਇੱਥੇ ਰਾਵਣ ਦਾ ਮੰਦਿਰ ਬਣਿਆ, ਉੱਥੇ ਰਾਵਣ ਦੀ ਮੂਰਤੀ ਬਣੀ ਹੈ। ਇੱਥੋਂ ਦੀ ਮੰਨਤਾ ਇਹ ਹੈ ਕਿ ਇੱਥੇ ਕੋਈ ਵੀ ਦੁਸ਼ਹਿਰੇ ਵਾਲੇ ਦਿਨ ਇੱਥੇ ਮੱਥਾ ਟੇਕ ਕੇ ਜਾਂਦਾ, ਲੋਕ ਆਪਣੇ ਘਰਾਂ ਦੇ ਵਿੱਚ ਰਾਵਣ ਦੀ ਪੂਜਾ ਕਰਦੇ ਤਾਂ ਉਹਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਬਾਕੀ ਸਾਰੇ ਹੀ ਗੱਲਬਾਤ ਕਰਨ ਦੇ ਲਈ ਰੁਪਿੰਦਰ ਜੀ ਸਾਡੇ ਨਾਲ ਮੌਜੂਦ ਨੇ, ਇਸ ਕਮੇਟੀ ਦੇ ਸਰਪ੍ਰਸਤ ਨੇ। ਗੱਲਬਾਤ ਕਰਾਂਗੇ ਕਿ ਇਸ ਮੰਦਿਰ ਦੀ ਹੋਰ ਕੀ ਮਾਨਤਾ ਹੈ ਤੇ ਲੋਕ ਅੱਜ ਦੇ ਦਿਨ ਯਾਨੀ ਕਿ ਦੁਸ਼ਹਿਰੇ ਵਾਲੇ ਦਿਨ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਆਉਂਦੇ ਤੇ ਲੋਕ ਕਿਹੜੀ ਕਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ। ਰੁਪਿੰਦਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਜੈ ਸ਼੍ਰੀ ਰਾਮ ਜੀ। ਪਹਿਲਾਂ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੀ ਜੀ ਹਾਂ ਸਰ, ਆਪਾਂ ਇਹੀ ਕਵਾਂਗੇ ਕਿ ਜਿਹੜੀ ਆ ਰਾਵਣ ਦੀ ਮੂਰਤੀ ਬਣਾਈ ਹੈ ਪਿੰਡ ਪਾਇਲ ਦੇ ਵਿੱਚ, ਪਹਿਲੀ ਵਾਰੀ ਦੇਖ ਰਹੇ ਹਾਂ ਹਿੰਦੁਸਤਾਨ ਦੇ ਵਿੱਚ ਕਿ ਰਾਵਣ ਦੀ ਪੂਜਾ ਹੁੰਦੀ ਹੈ।
ਹਾਂਜੀ, ਆਪਣੇ ਹਿੰਦੁਸਤਾਨ 'ਚ ਦੋ ਮੂਰਤੀਆਂ ਨੇ ਜੀ। ਇੱਕ ਬਨਾਰਸ ਦੇ ਕੋਲ ਆ ਪਿੰਡ ਕੋਈ, ਠੀਕ ਹੈ ਜੀ, ਉੱਥੇ ਕਾਲੇ ਕਾਲੀ ਮੂਰਤੀ ਆ।
ਔਰ ਉਹ ਦੁਸ਼ਹਿਰੇ ਵਾਲੇ ਦਿਨ ਹੀ ਖੋਲਦੇ ਨੇ ਬਸ ਉਹਨੂੰ। ਅਗਰ ਨਹੀਂ ਖੋਲਦੇ ਤਾਂ ਸਾਰਾ ਪਿੰਡ ਹੀ ਅੱਗ ਲੱਗ ਜਾਂਦੀ ਹੈ ਉਹਨੂੰ, ਪਿੰਡ ਨੂੰ।
ਇਹ ਇਹ ਗੱਲ ਸੱਚ ਹੈ?
ਬਹੁਤ। ਹਾਂਜੀ, ਨਿਊਜ਼ਪੇਪਰ 'ਚ ਆਈ ਆ ਸਾਰੀ।
ਅੱਛਾ।
ਹਾਂਜੀ ਹਾਂ, ਕਟਿੰਗ ਪਈ ਆ ਸਾਡੇ ਕੋਲ।
ਅੱਛਾ।
ਹਾਂਜੀ ਹਾਂ।
ਨਹੀਂ ਤੇ ਇੱਧਰ ਦੀ ਕੀ ਮਾਨਤਾ ਹੈ ਪਾਇਲ ਦੀ?
ਇੱਧਰ ਇਹ ਹੈ ਜੀ, ਇਹ ਤਾਂ ਅ, ਪਹਿਲਾਂ ਸੂਤ ਦਾ ਬਣਦਾ ਹੁੰਦਾ ਸੀਗਾ, ਠੀਕ ਹੈ ਜੀ। ਸੂਤ ਦਾ ਪ- ਜਦੋਂ ਉਹਨੂੰ ਡੈਮੋਲਿਸ਼ ਕਰਦੇ ਸੀ, ਪੋਲਿਊਟਡ ਪੋਲਿਊਟਡ ਬਹੁਤ ਕਰ ਹੁੰਦਾ ਸੀਗਾ ਐਟਮੋਸਫੇਅਰ, ਤਾਂ ਪਹਿਲਾਂ ਵਾਲੇ ਇਹ ਹਕੀਮ ਫੈਮਿਲੀ ਦੇ ਬ- ਦੁਆਰਾ ਬਣਾਇਆ ਗਿਆ ਮੰਦਿਰ ਹੈ, ਠੀਕ ਹੈ ਜੀ। ਉਹਨਾਂ ਨੇ ਫਿਰ ਦੇਖਿਆ ਵੀ ਹੋ ਸਕਦਾ ਅੱਗੇ ਜਾ ਕੇ ਫਿਰ ਸੂਤ ਮਹਿੰਗਾ ਵੀ ਬਹੁਤ ਪੈਂਦਾ ਜੀ। ਹੁਣ ਵੀ ਦੇਖ ਲਓ ਤੁਸੀਂ ਸੂਤ ਕਿੱਥੇ ਪਹੁੰਚੇ ਹੋਇਆ ਗੱਲ, ਠੀਕ ਹੈ ਜੀ। ਉਹ ਕਹਿੰਦੇ ਅੱਗੇ ਜਾ ਕੇ ਨਾ ਬਣਾ ਪਾਉਣ, ਤਾਂ ਉਹਨਾਂ ਨੇ ਸੀਮੈਂਟਡ ਬਣਾਤਾ ਸੀਗਾ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਹਾਂਜੀ ਅ, ਬੱਚੇ ਵਾਲਾ ਬੱਚੇ ਵਾਲਾ ਮੰਦਿਰ ਆ ਜੀ।
ਓਕੇ।
ਮੰਦਿਰ ਅ, ਬੱਚੇ ਦੇ ਆਸ਼ੀਰਵਾਦ ਵਾਲਾ ਵਾ ਵੀ ਹਾਂ, ਅਗਰ ਬੱਚਾ ਨਹੀਂ ਹੁੰਦਾ ਜਾਂ ਕੋਈ ਵੀ ਇੱਛਾ ਵਾ, ਉਹ ਮੰਦਿਰ ਤੋਂ ਸ਼ੁਰੂ ਹੁੰਦੀ ਹੈ ਜੀ, ਰਾਮ ਮੰਦਿਰ ਤੋਂ ਸਾਰੀ।
Okay, okay,
ਹਾਂਜੀ ਹਾਂ, ਇਹ ਵੀ ਇੱਛਾ ਪੂਰਤੀ ਇਹਨਾਂ ਦੀ ਵੀ ਸਾਕਸ਼ਾਤ ਆ, ਇਹਨਾਂ ਦੀ ਪੂਰੀ ਪ੍ਰਾਣ ਪ੍ਰਤਿਸ਼ਠਾ ਕਰਕੇ ਹੀ ਮੂਰਤੀ ਬਣੀ ਹੋਈ ਆ। ਇਹ ਨਹੀਂ ਹੈਗਾ ਕਿ ਆਪਾਂ ਨਾਰਮਲੀ
ਪੁਰਾਣੀ ਹੈ, ਕਿੰਨਾ ਕੁ ਪੁਰਾਣੀ ਮੰਨਤਾ ਹੈ ਜੀ ਜਿਹੜੀ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ?
ਇਹ ਮੂਰਤੀ ਹੈਗੀ ਹੈ ਜੀ ਅਪਰੋਕਸੀਮੇਟ ਤੇਰਾਂ ਚੌਦਾਂ ਸਾਲ ਪੁਰਾਣੀ। ਜਿਹੜੀ ਓਰੀਜਨਲ ਮੂਰਤੀ ਆ ਉਹ ਵਿੱਚ ਹੀ ਆ।
ਓਕੇ।
ਠੀਕ ਹੈ, ਕਿਉਂਕਿ ਰੋਡ ਤੋਂ ਇਹ ਅੱਠ ਨੌਂ ਫੁੱਟ ਨੀਚੇ ਸੀਗਾ।
ਓਕੇ ਓਕੇ ਓਕੇ
ਉਹਦੇ ਕਰਕੇ ਫਿਰ ਉਹ ਹਾਈ ਕਰਨ ਵਾਸਤੇ ਆਪਾਂ ਨੂੰ ਰੋਡ ਤੋਂ ਉਹਨਾਂ ਨੂੰ ਚੱਕਣਾ ਪਿਆ। ਉਹ ਮੂਰਤੀ ਵਿੱਚ ਹੀ ਹੈ, ਇਹ ਨਹੀਂ ਹੈਗਾ ਵੀ ਬਾਹਰ ਕਰੀ ਹੋਈ ਹੈ।
ਇਹ ਮਾਨਤਾ ਕਿੰਨੀ ਕੁ ਪੁਰਾਣੀ ਹੈ ਕਿ ਰਾਵਣ ਦੀ ਪੂਜਾ ਇੱਥੇ ਕੀਤੀ ਜਾਂਦੀ ਹੈ?
ਨਹੀਂ, ਸਟਾਰਟਿੰਗ ਤੋਂ ਹੋ ਰਹੀ ਹੈ ਜੀ, ਅਠਾਰਾਂ ਸੌ ਪੈਂਤੀ ਤੋਂ ਮੰਦਿਰ ਬਣਿਆ ਸੀਗਾ ਜੀ।
ਅੱਛਾ ਜੀ, ਇੰਨਾ
ਠੀਕ ਹੈ ਜੀ, ਇੱਕ ਸੌ ਇਕਾਨਵੇਵਾਂ ਦੁਸ਼ਹਿਰਾ ਅਸੀਂ ਐਤਕੀ ਮਨਾ ਰਹੇ ਹਾਂ।
ਹਾਂ।
ਠੀਕ ਹੈ ਜੀ। ਤੇ ਤੁਸੀਂ ਲਾ ਲਓ ਵੀ ਦੁਸ਼ਹਿਰੇ ਤੋਂ ਅ, ਜਿਹੜਾ ਬ- ਬਣ- ਮੰਦਿਰ ਬਣ ਤੋਂ ਤੀਹ ਪੈਂਤੀ ਕੁ ਸਾਲ ਬਾਅਦ ਸੀਮੈਂਟਡ ਬੁੱਤ ਬਣ ਗਿਆ ਸੀਗਾ।
ਰੁਪਿੰਦਰ ਜੀ, ਜਿਵੇਂ ਕਿ ਅੱਜ ਦੇ ਦਿਨ ਦੁਸ਼ਹਿਰੇ ਵਾਲੇ ਦਿਨ ਰਾਵਣ ਨੂੰ ਫੂਕਿਆ ਜਾਂਦਾ ਪਟਾਕੇ ਲਗਾ ਕੇ, ਅੱਗ ਲਗਾ ਕੇ।
ਹਾਂਜੀ।
ਪਿੰਡ ਪਾਇਲ ਦੇ ਵਿੱਚ ਕੀ ਮਤਲਬ ਕਿਵੇਂ ਫੂਕਿਆ ਜਾਂਦਾ ਹੈ, ਕਿੱਦਾਂ ਨਹੀਂ ਫੂਕਿਆ?
ਆਪਾਂ ਹਲਕੀ ਅਗਨੀ ਦਿੰਦੇ ਆ, ਜੋ ਉਹਨਾਂ ਦਾ ਸੰਸਕਾਰ ਟਾਈਮ ਹੁੰਦਾ, ਉਹ ਸੰਸਕਾਰ ਵਿਧੀ ਪੂਰੀ ਕਰਦੇ ਆ ਆਪਾਂ, ਠੀਕ ਹੈ ਜੀ। ਉਹਨਾਂ ਨੂੰ ਬਲੀ ਵੀ ਦਿੱਤੀ ਜਾਂਦੀ ਹੈ ਬਕਾਇਦਾ ਬੱਕਰੇ ਦੀ ਤੇ ਸ਼ਰਾਬ ਦੀ ਬੋਤਲ ਦੀ।
ਅੱਜ?
ਹਾਂਜੀ ਹਾਂ, ਬੱਕਰੇ ਦਾ ਹਲਕਾ ਕੰਨ ਕੱਟ ਕੇ ਦੋ ਤਿੰਨ ਡ੍ਰੌਪ ਦੇ ਦਿੰਦੇ ਆਪਾਂ, ਮਾਰਦੇ ਨਹੀਂ, ਠੀਕ ਹੈ।
ਤੇ ਇਹ ਤਾਂ ਬ੍ਰਾਹਮਣ ਸੀਗੇ, ਮਤਲਬ ਇਹਨਾਂ ਨੂੰ ਵੀ ਮਤਲਬ ਸ਼ਰਾਬ ਤੇ
ਇਹਨਾਂ ਦੀ ਰਾਖਸ਼ ਪ੍ਰਵਿਰਤੀ ਕਰਕੇ ਇਹਨਾਂ ਨੂੰ ਉਹ ਵੀ ਚੜਾਉਣਾ ਪੈਂਦਾ। ਹਾਂਜੀ।
ਨਹੀਂ, ਇਹ ਕੋਈ ਮੈਟਰ ਨਹੀਂ ਕਰਦਾ ਕਿ ਇਹ ਬ੍ਰਾਹਮਣ ਸੀਗੇ, ਇਹਨਾਂ ਨੂੰ ਦਰ- ਸ਼ਰਾਬ ਤੇ ਬੱਕਰੇ ਦੀ ਬਲੀ ਦੇਣੀ ਪੈਂਦੀ ਹੈ?
ਇਹ- ਇਹ ਚੀਜ਼ ਨਹੀਂ ਹੈ ਜੀ। ਜੋ ਇਹਨਾਂ ਦੀ ਰਾਖਸ਼ ਪ੍ਰਵਿਰਤੀ ਸੀ, ਉਹਦੇ ਲਈ ਆਪਾਂ ਸ਼ਰਾਬ ਤੇ ਬੱਕਰਾ ਦਿੰਨੇ ਆ, ਠੀਕ ਹੈ ਜੀ। ਜੋ ਇਹਨਾਂ ਦੀ ਬ੍ਰਾਹਮਣ ਪ੍ਰਵਿਰਤੀ ਸੀ, ਉਹਦੇ ਲਈ ਇਹ ਪੂਜੇ ਜਾਂਦੇ ਨੇ।
ਅੱਛਾ, ਹੋਰ ਕੀ ਕੀ ਮੰਨਤਾ ਹੈ ਵੀ ਜਿਵੇਂ ਅੱਜ ਵੱਡਾ ਰਾਵਣ ਲਾਇਆ ਇੱਥੇ ਬ- ਮਚਾਉਣ ਦੇ ਲਈ?
ਹਾਂਜੀ। ਨਹੀਂ, ਆਪਣੇ ਨਹੀਂ ਲਾਉਂਦੇ ਜੀ।
ਨਹੀਂ ਲਾਉਂਦੇ?
ਨਹੀਂ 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 ਜੀ। ਆਪਣੇ ਇਹੀ-
ਕਹਿੰਦੇ ਲੋਕ ਲੋਕ ਕਹਿੰਦੇ ਵੀ ਘਰਾਂ ਦੇ ਵਿੱਚ ਪੂਜਾ ਕਰ- ਕਰਦੇ ਆ ਉਹਨਾਂ ਦੇ।
ਹਾਂਜੀ ਹਾਂ, ਗੋਬਰ ਦੇ ਬਣਾ ਕੇ ਮ, ਰਾਵਣ ਦਾ ਦਸ ਸਿਰ ਬਣਾ ਕੇ ਗੋਬਰ ਦੇ ਪੂਜਾ ਕਰਦੇ ਆ ਜੀ ਘਰਾਂ 'ਚ।
ਓਕੇ।
ਹਾਂਜੀ।
ਤੇ ਉਹਦੇ ਲਈ ਯਾਨੀ ਕਿ ਲੋਕਾਂ ਦੇ ਲਈ ਬੜਾ ਬੈਨੀਫੀਸ਼ੀਅਲ ਹੁੰਦਾ ਇਹ ਚੀਜ਼।
ਹਾਂਜੀ ਹਾਂ।
ਹੋਰ ਜੀ, ਪੰਡਿਤ ਜੀ ਹੈਗੇ ਨੇ ਮਤਲਬ ਮੰਦਿਰ ਦੇ ਵਿੱਚ?
ਪੰਡਿਤ ਜੀ ਬੈਠੇ ਆ ਜੀ ਉਹਦੇ।
अरे पंडित जी, राम राम पंडित जी। और ठीक हो जी?
ठीक है जी।
क्या नाम है आपका?
श्यामलाल जी।
स- पंडित जी, मैं एक साल पहले आया था आपके पास, मंदिर के अंदर बैठ के इंटरव्यू करके गया था। आज दोबारा आज के दिन दशहरे वाले दिन मैं आया हूँ और आप मुझे ये बताइए, जो ये पूजा वगैरह है, दशहरे का दिन है आज, रावण को यहाँ जलाया नहीं जाएगा, आज पूजा होगी, और क्या मान्यता है और लोगों की कौन सी कौन सी मनोकामनाएं, मन्नतें पूरी होती हैं?
देखो, रावण एक विद्वान पंडित है, बलवान भी है, शक्तिशाली भी है और।
रावण को जलाया नहीं जाता है।
और जो कई लोग जलाते हैं उसको बड़े पटाखे लगा के, चौंतालीस लाख का, कोई पैंतालीस लाख का बना रहा है रावण।
वो वो बना रहा तो अपनी अपनी सोच है, मेरे हिसाब से, से तो नहीं जलाना चाहिए। ये भगवान का दोषी है, भगवान ने उसे दंड दे दिया बार बार के।
नहीं जलाना। हम्म
अगर आप नहीं रावण को जलाना तो भगवान जैसा बन के दिखाओ, आप भी भगवान जैसा बनाना।
अच्छा, जो ये मंदिर बनाया ये राम मंदिर है? ये कितना पुराना मंदिर है ये?
राम मंदिर ये दो सौ साल पुराना।
दो सौ साल पुराना है।
हम्म
और उसके साथ में ये रावण जी की मूर्ति है, ये कैसा कॉम्बिनेशन समझ में नहीं आया।
ये भी लगभग बराबर ही है, दस बीस साल बाद ही हो गया।
अच्छा,
हाँ
नहीं, और यहाँ अंदर मंदिर है, यहाँ रावण की मूर्ति है जो राम ने वध किया था रावण का, साथ में ही दोनों की मूर्तियाँ और मंदिर हैं। ये कॉम्बिनेशन समझ में नहीं आता कई लोगों के, ये बस समझाइए आप।
देखो, रावण में रावण में गुण बहुत है, हैं ये तो अपनी बहन का बदला लेने सारा कुछ करे।
हम्म
अब गलत नीति नहीं, गलत नीति नहीं कोई।
अच्छा, कोई गलत नीयत नहीं थी।
बहन का बदला लेने के लिए मतलब कोई भी हो जाता है तैयार।
हम्म
तो इसी के लिए ये सारा है। बहुत विद्वान पंडित है, चार विद्या का करता है और बलवान, शक्तिशाली, ज्ञानी, बहुत कुछ है, हजार हजारों गुण है।
हम्म
इसी इसे संतान की प्राप्ति होती है, संतान नहीं होती संतान की प्राप्ति हो जाती है।
हम्म सुना है यहाँ पे मत्था टेकने से जी।
ब्याह नहीं होता ब्याह हो जाता है। राम मंदिर क्यों बना, इसकी वजह है कोई उसके जैसे डूबे परिवार के पहले संतान नहीं, कोई संतान नहीं है, हकीक बीरबल का आ गया दादा परदादा का, तो ये दुखी हो गए, जंगला में चला गया वो।
हम्म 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 हम्म
जंगला में कोई सिद्ध पुरुष मिला और उसके बचना से ये बोला कि राम मंदिर और रावण का पुतला बनाओ पायल जाके। दशहरे दिन चार संतान होनी है अलग अलग दशहरे से, एक अलग अगले दशहरे को एक अगला, बराबर चार संतान हुई दशहरे वाले दिन में।
हम्म हम्म अच्छा पंडित जी, ये भी बोलते हैं कि इसको तोड़ने की कोशिश करी गई, फिर वो टब्बर परिवार ही नहीं बचा।
हाँ, वो इधर का या पायल का या चौधरी परिवार का, उसको तोड़ दिया, कोशिश क्या करी तोड़ दिया।
अच्छा। हम्म
फिर उसको उसको अंत हो गया, बहुत बुरी हालत हुई उसको। उसको महसूस हो गया अपन से गलती होगी, गलती भी मांगी आ गए, फिर दोबारा बनवाया ये।
ਹੂੰ ਸਾਡੇ ਨਾਲ ਕਈ ਦਰਸ਼ਕ ਮੌਜੂਦ ਨੇ, ਸ਼ਰਧਾਲੂ ਜਿਹੜੇ ਇੱਥੇ ਪੂਜਾ ਕਰਨ ਵਾਸਤੇ ਆਏ ਹੈ, ਇੱਥੇ ਮੱਥਾ ਟੇਕਣ ਦੇ ਲਈ ਆਏ ਹੈ। ਗੱਲਬਾਤ ਕਰਾਂਗੇ। ਸਰ, ਤੁਹਾਡਾ ਕੀ ਨਾਮ ਹੈ?
ਰਜਿੰਦਰ ਸਿੰਘ ਹੈ ਜੀ।
ਅੱਛਾ, ਤੁਹਾਡਾ ਕੀ ਹੈ ਸਰ?
ਦਵਿੰਦਰ ਸਿੰਘ।
ਤੁਹਾਡਾ?
ਕੰਨ।
ਤੁਹਾਡਾ?
ਗੁਰਜੋਤ।
ਤੁਹਾਡਾ ਬਾਈ?
ਬਲਵਿੰਦਰ ਸਿੰਘ।
ਮੈਮ ਤੁਹਾਡਾ?
ਕਮਲਪ੍ਰੀਤ ਕੌਰ।
ਇਹ ਤੁਸੀਂ ਪਹਿਲੀ ਵਾਰੀ ਆਏ ਹੋ ਸਾਰੇ ਜਣੇ?
ਅਸੀਂ ਸਰ ਪਹਿਲੀ ਵਾਰ ਆਏ ਹਾਂ।
ਤੇ ਕਿਉਂ ਆਏ ਹੋ ਐ ਦੱਸੋ?
ਅਸੀਂ ਇਹਦੇ ਇਹਦੇ ਇਤਿਹਾਸ ਬਾਰੇ ਸੁਣਿਆ ਸੀਗਾ ਕਿ ਸਾਹਨੇਵਾਲ ਸਾਡੇ ਰਾਵਣ ਦਾ ਪੁਤਲਾ ਫੂਕ ਰਹੇ ਨੇ, ਤੇ ਇੱਥੇ ਇਤਿਹਾਸ ਉਲਟ ਹੋਇਆ ਵੀ ਇੱਥੇ ਇਹਦੀ ਪੂਜਾ ਹੋ ਰਹੀ ਹੈ।
ਹਾਂ ਹੂੰ ਹਾਂ
ਅਸੀਂ ਇਸ ਕਰਕੇ ਆਏ ਹਾਂ ਵੀ ਅਸੀਂ ਫੂਕਣ ਵਾਲੇ ਪਾਸੇ ਨਹੀਂ ਜਾਣਾ, ਅਸੀਂ ਪੂਜੇ ਵਾਲੇ ਪਾਸੇ ਜਾਣਾ, ਵੀ ਸਾਨੂੰ ਇਹ ਸਹੀ ਲੱਗਿਆ।
ਅੱਛਾ, ਤੁਸੀਂ ਪਹਿਲਾਂ ਦੱਸੋ ਕਿਹੜੇ ਧਰਮ ਦੇ ਹੋ? ਮੈਂ ਸੌਰੀ, ਮੈਂ ਪੁੱਛਣਾ ਨਹੀਂ ਚਾਹੁੰਦਾ।
ਮੈਂ ਸਿੱਖ ਧਰਮ ਨੂੰ ਬਿਲੋਂਗ ਕਰ, ਸਿੱਖ ਧਰਮ ਨੂੰ।
ਸਿੱਖ ਧਰਮ। ਔਰ ਤੁਸੀਂ ਇਹ ਮਤਲਬ ਇੱਧਰ ਦੇਖਣ ਆਏ ਹੋ ਵੀ ਕੀ ਹੋ ਰਿਹਾ?
ਮੈਂ ਦੇਖਣ ਆਇਆ ਤੇ ਮੈਂ ਮੈਂ ਕਿਹਾ ਵੀ ਮੈਂ ਚਰਨ ਸਪਰਸ਼ ਕਰਕੇ ਆਉਂਗਾ ਅੱਜ।
ਅੱਛਾ ਮੈਮ, ਤੁਹਾਨੂੰ ਕਿੱਦਾਂ ਲੱਗਿਆ ਇੱਧਰ ਮੱਥਾ ਟੇਕ ਕੇ?
ਸਾਨੂੰ ਬਹੁਤ ਵਧੀਆ ਲੱਗਿਆ।
ਅਚੰਭਾ ਨਹੀਂ ਹੋਇਆ ਦੇਖ ਕੇ?
ਨਾ, ਨਹੀਂ, ਸਾਨੂੰ ਨਹੀਂ ਹੋਇਆ। ਸਾਨੂੰ ਬਹੁਤ ਵਧੀਆ ਪੰਜਾਬ ਦੇ ਵਿੱਚ ਖੁਸ਼ੀ ਹੋਈ ਹੈ ਕਿ ਇਹਨਾਂ ਦੀ ਪੂਜਾ ਹੋ ਰਹੀ ਹੈ।
ਹੋ ਰਹੀ ਹੈ।
ਹਾਂਜੀ।
ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ।
ਇਦੋਂ ਵੱਡਾ ਵਿਦਵਾਨ ਕਿਹੜਾ ਹੋ ਸਕਦਾ ਜਿਹਨੇ ਚਾਰ ਵੇਦ ਪੜ੍ਹੇ ਹੋਏ ਨੇ?
ਇੱਕ ਮੈਨੂੰ ਐ ਦੱਸੋ, ਜਿਹੜਾ ਸੂਝਵਾਨ ਹੋਏਗਾ, ਸੁਲਝਿਆ ਹੋਇਆ ਹੋਏਗਾ, ਉਹ ਹੀ ਉਹ ਇਹਨਾਂ ਨੂੰ ਵਿਦਵਾਨ ਵੀ ਕਹਿੰਦਾ ਤੇ ਇਹਨਾਂ ਦੇ ਜਿਹੜਾ ਸ਼ਾਮ ਨੂੰ ਇਹਨਾਂ ਦੇ ਅੱਗ ਜਲਾ ਕੇ ਇਹਨਾਂ ਨੂੰ ਭਸਮ ਕੀਤਾ ਜਾਂਦਾ, ਉਹਨੂੰ ਗਲਤ ਕਹਿੰਦਾ ਹੈ।
ਗਲਤ ਹੈ।
ਔਰ ਜਿਹੜੇ ਕਈ ਸ਼ਰਾਰਤੀ ਅਨਸਰ ਇਹਨਾਂ ਨੂੰ ਮਚਾਉਂਦੇ ਆ, ਹੁੱਲੜਬਾਜੀ ਕਦੇ ਐ ਕਦੇ ਉਹ, ਤੁਹਾਨੂੰ ਕਿੱਦਾਂ ਲੱਗਦਾ ਹੈ?
ਉਹ ਮੈਨੂੰ ਬਹੁਤ ਗਲਤ ਹੈ।
ਤੁਹਾਨੂੰ ਕੋਈ ਸਿਖਾਉਂਦਾ ਪੜਾਉਂਦਾ ਤਾਂ ਨਹੀਂ ਹੈ? ਮੈਂ ਤਾਂ ਨਹੀਂ ਤੁਹਾਨੂੰ, ਤੁਹਾਡੀ ਕਾਮਨ ਸੈਂਸ ਕਹਿੰਦੀ ਹੈ।
ਮੈਂ ਤਾਂ ਇਹਨਾਂ ਦਾ ਇਤਿਹਾਸ ਪੜ੍ਹ ਕੇ ਆਇਆ ਵੀ ਹਾਂ ਪੂਜਾ ਹੋ ਇੱਕ ਹੀ ਆਪਣੇ ਪੰਜਾਬ 'ਚ ਹੋਈ ਹੈ, ਇੱਕ ਸ਼੍ਰੀਲੰਕਾ 'ਚ ਹੈ।
ਹਾਂ
ਤੇ ਉਹ ਮੈਨੂੰ ਸਹੀ ਲੱਗਿਆ ਵੀ ਹਾਂ ਫੂਕਣਾ ਗਲਤ ਹੈ। ਇੱਕ ਤੁਸੀਂ ਵਿਦਵਾਨ ਨੂੰ ਫੂਕ ਰਹੇ ਹੋ, ਐਡਾ ਪੜ੍ਹਿਆ ਲਿਖਿਆ ਉਹ।
ਇਹ ਕੀ ਲੱਗਦਾ ਨਹੀਂ ਮਾੜਾ ਮੋਟਾ ਇਤਿਹਾਸ ਬਦਲ ਕੇ ਧਰ ਦਿੱਤਾ ਹੋਵੇ ਜੀ ਇਹਨਾਂ ਨੇ?
ਬਦਲਿਆ ਹੋਇਆ ਇਹਨਾਂ ਨੇ।
ਬਦਲ ਕੇ ਧਰਿਆ ਆ ਬਸ। ਇਹਨਾਂ ਦੀ ਬਹੁਤ ਵਧੀਆ ਸਾਨੂੰ ਇਹ ਲੱਗੀ ਕਿ ਜਿਹੜੀ ਇਹਦੀ ਪੂਜਾ ਕਰਦੇ ਨੇ, ਇਦੋਂ ਬੜੀ ਕੋਈ ਉਹ ਨਹੀਂ। ਸਾਨੂੰ ਐ ਲੱਗਦਾ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਤਾਂ ਪੂਜਾ ਕਰ ਰਿਹਾ।
ਹੂੰ, ਸਹੀ ਗੱਲ ਹੈ ਜੀ। ਬਾਈ ਜੀ, ਤੁਸੀਂ ਕੀ ਸੋਚ ਰੱਖਦੇ ਹੋ? ਇੱਥੇ ਮੱਥਾ ਟੇਕਣ ਆਏ ਹੋ, ਕਿੱਦਾਂ ਦਾ ਲੱਗਿਆ ਤੁਹਾਨੂੰ?
ਦੇਖੋ ਜੀ, ਜਿਵੇਂ ਕਿਹਾ ਵੀਰ ਜੀ ਨੇ ਕਿ ਫੂਕਣਾ ਬਹੁਤ ਗਲਤ ਹੈ। ਬਹੁਤ ਬੜੇ ਵਿਦਵਾਨ ਹੋਏ ਨੇ, ਸ਼ਿਵ ਦੇ ਬਹੁਤ ਬੜੇ ਭਗਤ ਸੀ।
ਜੀ ਜੀ।
ਇਹਨਾਂ ਤੋਂ ਬੜਾ ਭਗਤ ਕੌਣ ਹੈ?
ਕੌਣ ਹੈ? ਬਿਲਕੁਲ।
ਜਿਨ੍ਹਾਂ ਨੇ ਆਪਣਾ ਰਤ ਦੇ ਕੇ ਉਹਨਾਂ ਨੂੰ ਮਨਾਇਆ। ਦੇਖੋ, ਜੇ ਉਹਨਾਂ ਨੂੰ ਫੂਕਾਂਗੇ ਅੱਜ ਦੇ ਦਿਨ ਤਾਂ ਗਲਤ ਹੈ।
ਇਹ ਇਤਿਹਾਸ ਬਦਲਣਾ ਸਨਾਤਨ ਦੇ ਵੱਲੋਂ ਹੀ ਬਦਲਿਆ ਗਿਆ ਔਰ ਸਨਾਤਨ ਹੀ ਇਹਨਾਂ ਨੂੰ ਅੱਗ ਲਾਉਂਦਾ।
ਉਹ ਗਲਤ ਹੈ। ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਧਰਮ ਦੇ ਵਿੱਚ ਵੀ ਇਹਨਾਂ ਦਾ ਕੋਈ ਮਹੱਤਵਪੂਰਨ ਜਗ੍ਹਾ ਹੈ।
ਨਹੀਂ, ਐਡੀ ਵੱਡੀ ਸਿੱਧੀ ਲੈ ਲੈਣੀ ਮਹਾ ਸ਼ਿਵ ਜੀ ਤੋਂ, ਮਤਲਬ ਬਹੁਤ ਵੱਡੀ ਗੱਲ ਹੈ।
ਹਾਂਜੀ,
ਐਡਾ ਵੱਡਾ ਕੋਈ ਵਿਦਵਾਨ ਹੋਇਆ ਨਹੀਂ ਉਸ ਤੋਂ ਬਾਅਦ।
ਇਹ ਆ ਕਿ ਮਹਾਦੇਵ ਨੂੰ ਪ੍ਰਸੰਨ ਕਰਨਾ ਚੰਗੇ ਚੰਗਿਆਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਸਹੀ ਗੱਲ ਹੈ।
ਕਠੋਰ ਤਪੱਸਿਆ ਕਰਨੀ ਪੈਂਦੀ ਆ। ਉਦੋਂ ਬਾਅਦ ਫਿਰ ਜਦ ਉਹ ਮੰਨਦੇ ਨੇ, ਉਹਨਾਂ ਤੇ ਪ੍ਰਸੰਨ ਹੁੰਦੇ ਨੇ, ਫਿਰ ਉਹ ਕਿਤੇ ਦਰਸ਼ਨ ਦਿੰਦੇ ਨੇ। ਨਹੀਂ ਕਿਸੇ ਦੇ ਹਿੰਮਤ ਨਹੀਂ ਹੈਗੀ ਵੀ ਉਹਨਾਂ ਨੂੰ ਪ੍ਰਸੰਨ ਕਰ ਲੈਣ।
ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਦੀ ਗੱਲਬਾਤ ਕਰਾਂਗੇ। ਬਾਪੂ ਜੀ, ਤੁਸੀਂ ਕਿੱਧਰੋਂ ਆਏ ਹੋ?
ਸਾਡੇ ਨਾਲ।
ਆਏ ਹੋ ਤੁਸੀਂ, ਤੁਹਾਡੇ ਘਰ ਦੇ ਨੇ ਸਾਰੇ?
ਹਾਂਜੀ।
ਇਹ ਕੀ ਸੋਚ ਰੱਖਦੇ ਹੋ ਤਾਂ ਅੱਜ ਇੱਥੇ ਰਾਵਣ ਦੀ ਪੂਜਾ ਹੋ ਰਹੀ ਹੈ, ਅੱਜ ਦੇ ਦਿਨ ਇਹਨਾਂ ਨੂੰ ਮਚਾਇਆ ਜਾਂਦਾ ਹੈ, ਕੀ ਲੱਗਦਾ ਤੁਹਾਨੂੰ?
ਗਲਤ ਹੈ ਜੀ।
ਨਹੀਂ, ਬਹੁਤ ਵਧੀਆ ਇਹ ਜਾਣੀ ਇੱਥੇ ਜੋ ਹੈ ਨਾ ਬਹੁਤ ਵਧੀਆ ਕਰ ਰਿਹਾ।
ਹੂੰ ਹੂੰ
ਮੈਨੂੰ ਇਹ ਉਪਰਾਲਾ ਬਹੁਤ ਵਧੀਆ ਲੱਗਿਆ, ਪਰ ਜਿਹੜਾ ਫੂਕ ਰਹੇ ਆ ਉਹ ਗਲਤ ਆ।
ਉਹ ਗਲਤ ਹੈ ਜੀ।
ਕੀ ਮਤਲਬ ਇਹਨਾਂ ਨੂੰ ਫੂਕਣਾ ਚਾਹੀਦਾ ਅੱਗੇ ਤੋਂ? ਬਦਲ ਰਿਹਾ ਇਤਿਹਾਸ, ਕੀ ਕਰ ਰਹੇ ਇਹ ਬੰਦੇ?
ਉਹ ਠੀਕ ਹੀ ਚਾਹੀਏ।
ਠੀਕ ਹੀ ਚਾਹੀਦਾ, ਮਤਲਬ ਫੂਕਣਾ ਨਹੀਂ ਚਾਹੀਦਾ।
ਨਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਦੋਸਤੋ, ਇੱਥੇ ਜਿਹੜੇ ਲੋਕ ਇੱਥੇ ਮੱਥਾ ਟੇਕਣ ਆਏ ਸੀਗੇ, ਉਹਨਾਂ ਦੀ ਕੁਝ ਮੰਨਤਾ ਹੈ। ਉਹਨਾਂ ਨੇ ਕਿਹਾ ਵੀ ਸਾਨੂੰ ਪਤਾ ਲੱਗਿਆ ਕਿ ਅੱਜ ਦੇ ਦਿਨ ਫੂਕਿਆ ਜਾਂਦਾ ਹੈ ਰਾਵਣ ਨੂੰ, ਪਰ ਇੱਥੇ ਪੂਜਾ ਹੁੰਦੀ ਹੈ, ਤਾਂ ਅਸੀਂ ਪੂਜਾ ਵੱਲ ਜ਼ਿਆਦਾ ਤੁਰਨਾ ਪਸੰਦ ਕੀਤਾ ਤੇ ਅਸੀਂ ਦੇਖ ਕੇ ਆਈਏ ਵੀ ਇਹੋ ਦੀ ਕਿਹੜੀ ਚੀਜ਼ ਹੈ ਵੀ ਜਿਹੜੀ ਰਾਵਣ ਨੂੰ ਇੱਥੇ ਪੂਜਿਆ ਜਾਂਦਾ ਹੈ। ਇੱਥੇ ਦੀ ਕਈ ਮਾਨਤਾ ਨੇ, ਕਈ ਇਤਿਹਾਸ ਹੈ ਇਹਦਾ, ਬਹੁਤ ਜੁੜਿਆ ਹੋਇਆ ਇਤਿਹਾਸ ਹੈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਤੁਸੀਂ ਰਾਏ ਆਪਣੀ ਕਮੈਂਟਾਂ ਜ਼ਰੂਰ ਦੱਸਣਾ ਕਿ ਤੁਹਾਨੂੰ ਇੱਦਾਂ ਇਹ ਵੀਡੀਓ ਕਿੱਦਾਂ ਦੀ ਲੱਗੀ ਔਰ ਤੁਸੀਂ ਕੀ ਸੋਚਦੇ ਹੋ ਇਸ ਕਿਰਿਆਕਰਮ ਨੂੰ ਲੈ ਕੇ, ਜਿਵੇਂ ਕਿ ਰਾਵਣ ਨੂੰ ਅੱਜ ਫੂਕਿਆ ਨਹੀਂ ਜਾਏਗਾ, ਪਾਇਲ ਦੇ ਵਿੱਚ ਉਹਨਾਂ ਦੇ ਘਰੇ ਪੂਜਾ ਹੋਏਗੀ, ਲੋਕਾਂ ਦੇ ਘਰੇ ਅੱਜ ਨਹੀਂ ਫੂਕਿਆ ਜਾਏਗਾ। ਤੁਸੀਂ ਦੱਸਣਾ ਆਪਣੀ ਰਾਏ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ।